ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਲੋਕ ਬੋਲੀਆਂ, ਲੋਕ ਗੀਤ ਘਰ ਵਿੱਚ ਬੈਠੇ ਸੁਣਦੇ ਹੋਵੋਗੇ ਤੇ ਤੁਹਾਨੂੰ ਚੰਗਾ ਲੱਗਦਾ ਹੋਊਗਾ। ਅੱਜ ਇੱਕ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਆ, ਉਹ ਮੈਂ ਤੁਹਾਨੂੰ ਸੁਣਾਉਣ ਲੱਗੀ ਆ। ਉਮੀਦ ਆ ਤੁਹਾਨੂੰ ਪਸੰਦ ਆਊਗਾ। ਚਾਂਦੀ ਦਾ ਗੜਵਾ ਵੇ ਸਿੰਘ ਜੀ, ਸਿਉਨੇ ਦੀ ਠੋਕਰ ਵੇ, ਤੇਰੇ ਤਾਂ ਵਰਗੇ ਵੇ ਸਿੰਘ ਜੀ, ਰਾਜੇ ਦੇ ਨੌਕਰ ਵੇ। ਦੱਸ ਕੇ ਤਾਂ ਜਾਇਓ ਵੇ ਸਿੰਘ ਜੀ, ਕੀ ਔਗਣ ਵਿੱਚ ਮੇਰੇ ਵੇ। ਚੜ੍ਹੀਆਂ ਕੜਾਹੀਆਂ ਵੇ ਸਿੰਘ ਜੀ, ਪੱਕਦੇ ਪਕੌੜੇ ਵੇ, ਤੇਰੇ ਤਾਂ ਵਰਗੇ ਵੇ ਸਿੰਘ ਜੀ, ਫੌਜਾਂ ਚੋਂ ਦੌੜੇ ਵੇ। ਦੱਸ ਕੇ ਤਾਂ ਜਾਇਓ ਵੇ ਸਿੰਘ ਜੀ, ਕੀ ਔਗਣ ਵਿੱਚ ਮੇਰੇ ਵੇ। ਚੜ੍ਹੀਆਂ ਕੜਾਹੀਆਂ ਵੇ ਸਿੰਘ ਜੀ, ਪੱਕਦੇ ਸੀ ਭੱਲੇ ਵੇ, ਤੇਰੇ ਤਾਂ ਵਰਗੇ ਵੇ ਸਿੰਘ ਜੀ, ਰਹਿੰਦੇ ਸੀ ਕੱਲੇ ਵੇ। ਦੱਸ ਕੇ ਤਾਂ ਜਾਇਓ ਵੇ ਸਿੰਘ ਜੀ, ਕੀ ਔਗਣ ਵਿੱਚ ਮੇਰੇ ਵੇ। ਚੜ੍ਹੀਆਂ ਕੜਾਹੀਆਂ ਵੇ ਸਿੰਘ ਜੀ, ਪੱਕਦੀ ਸੀ ਨੁੱਕਦੀ ਵੇ, ਤੇਰੇ ਤਾਂ ਬਾਝੋਂ ਵੇ ਸਿੰਘ ਜੀ, ਸੌਹਰੇ ਨਾ ਪੁੱਗਦੀ ਵੇ। ਦੱਸ ਕੇ ਤਾਂ ਜਾਇਓ ਵੇ ਸਿੰਘ ਜੀ, ਕੀ ਔਗਣ ਵਿੱਚ ਮੇਰੇ ਵੇ। ਹਰੀਆਂ ਸੀ ਵੇਲਾਂ ਵੇ ਸਿੰਘ ਜੀ, ਫੁੱਲ ਲੱਗਦੇ ਸੀ ਸੂਹੇ ਵੇ, ਉਮਰ ਗਵਾ ਲਈ ਵੇ ਸਿੰਘ ਜੀ, ਮਾਪਿਆਂ ਦੇ ਬੂਹੇ ਵੇ। ਦੱਸ ਕੇ ਤਾਂ ਜਾਇਓ ਵੇ ਸਿੰਘ ਜੀ, ਕੀ ਔਗਣ ਵਿੱਚ ਮੇਰੇ ਵੇ। ਹਰੀਆਂ ਸੀ ਵੇਲਾਂ ਵੇ ਸਿੰਘ ਜੀ, ਫੁੱਲ ਲੱਗਦੇ ਸੀ ਨੀਲੇ ਵੇ। ਉਮਰ ਗਵਾ ਲਈ ਵੇ ਸਿੰਘ ਜੀ, ਬਾਝੋਂ ਕਬੀਲੇ ਵੇ। ਦੱਸ ਕੇ ਤਾਂ ਜਾਇਓ ਵੇ ਸਿੰਘ ਜੀ, ਕੀ ਔਗਣ ਵਿੱਚ ਮੇਰੇ ਵੇ। ਹਰੀਆਂ ਸੀ ਵੇਲਾਂ ਵੇ ਸਿੰਘ ਜੀ, ਫੁੱਲ ਲੱਗਦੇ ਸੀ ਦੱਖਣੀ ਵੇ। ਭਰੀ ਜਵਾਨੀ ਵੇ ਸਿੰਘ ਜੀ, ਔਖੀ ਏ ਕੱਟਣੀ ਵੇ। ਦੱਸ ਕੇ ਤਾਂ ਜਾਇਓ ਵੇ ਸਿੰਘ ਜੀ, ਕੀ ਔਗਣ ਵਿੱਚ ਮੇਰੇ ਵੇ। ਦੱਸ ਕੇ ਤਾਂ ਜਾਇਓ ਵੇ ਸਿੰਘ ਜੀ, ਕੀ ਔਗਣ ਵਿੱਚ ਮੇਰੇ ਵੇ। ਉਮੀਦ ਹੈ ਜੀ ਇਹ ਪਿਆਰਾ ਜਿਹਾ ਲੋਕ ਗੀਤ ਤੁਹਾਨੂੰ ਪਸੰਦ ਆਇਆ ਹੋਊਗਾ। ਚੰਗਾ ਲੱਗਿਆ, ਚੰਗੇ ਚੰਗੇ ਕਮੈਂਟ ਜ਼ਰੂਰ ਕਰਿਓ ਜੀ। ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਗੀਤ ਸੋਹਣੇ ਲੱਗਦੇ, ਸੋਹਣੇ ਲੱਗਦੇ ਗੀਤ।
ਹੁਣ ਸੁਣ ਲਓ ਆ ਕੇ, ਦੇਖ ਲਓ ਕੀ ਵੀਡੀਓ ਵਧੀਆ ਬਣ ਗਈ।
ਹੂੰ।
ਕੋਈ ਨਾ, ਬਣ ਹੀ ਗਈ ਹੋਣੀ ਹੁਣ ਤਾਂ ਮੰਮੀ, ਇੱਕ ਲਗਾ ਦਈਏ ਹੋਰ।
ਤੈਨੂੰ ਗੀਤ ਸੋਹਣੇ ਲੱਗਦੇ? ਹੂੰ।
ਸਭੀ ਤੂੰ ਆ ਜਾ ਪੁੱਤ, ਉੱਠ ਖੜ, ਨਹੀਂ ਤਾਂ ਕੱਲਾ।
ਨਹੀਂ ਦੇ ਇਹ ਆਂਦੀ ਮੈਂ ਬਹਿਣਾ ਦੀਦੀ, ਉਵੇਂ ਥੱਕ ਗਈ ਕਹਿੰਦੀ ਪਰ ਬਹਿ।
ਥੱਕ ਗਿਆ ਪੁੱਤ?
ਕੋਈ ਨਹੀਂ, ਆ ਜਾ, ਆ ਜਾ, ਇਹ ਤਾਂ ਬੈਠਾ ਨਹੀਂ ਜਾਣਾ ਬਾਹਰ ਤੇਰਾ।
ਉੱਠ ਆ ਜਾ, ਥੋੜੀ ਫਰੈਸ਼ ਹੋ ਜਾ।
ਆ ਜਾ, ਕੋਈ ਨਹੀਂ, ਆ ਜਾ। ਬਸ ਇੰਨੀ ਵੀਡੀਓ ਬਣ ਗਈ, ਬਹੁਤ ਹੈ ਤੇਰਾ। ਅੰਦਰੋਂ ਮੈਨੂੰ ਸੂਟ ਕਢਾ ਕੇ ਲੈ ਕੇ ਮੈਂ ਬਣਾ।
ਮੈਂ ਉਹਨੇ ਕਿਹਾ ਸੀਗਾ ਪਵਨ ਨੇ ਵੀ ਜੇ ਤੂੰ ਵੀ ਸੂਟ ਪਾਏ ਤਾਂ ਬਹੁਤ ਵਧੀਆ ਹੋ ਜਾਵੇ।
ਪਵਨ ਨੇ ਕਿਹਾ ਸੀ, ਕਹਿੰਦੀ ਤੈਨੂੰ ਵੀ ਮਤਲਬ ਉਹ ਬਣਾ ਦੇਣਾ ਹੈਗਾ।
ਮੈਂ ਕਿਹਾ ਸੂਟ ਬਥੇਰੇ ਉਹਦੇ ਕੋਲ, ਪਾਉਣ ਦੀ ਵਾਰੀ ਨਹੀਂ ਆਉਂਦੀ, ਉੱਚੇ ਹੋ ਜਾਂਦੇ ਆ।
ਹਾਂਜੀ।
ਪਾਉਣਗੀਆਂ ਤਾਂ ਫੇਰ ਹੀ ਇਹਨਾਂ ਨੂੰ ਪਤਾ ਲੱਗੂ ਆਪਣੇ ਕਲਚਰ 'ਚ ਵੀ ਐਂ ਸੂਟ ਸਾਟ।
ਹੋਏ।
ਲੈ ਲੈ ਲੈ।